6000 ਤੋਂ ਜ਼ਿਆਦਾ ਜਿਹੜੀਆਂ ਰਾਸ਼ਨ ਡਿਪੋ ਦੀਆਂ ਅਸਾਮੀਆਂ ਆਈਆਂ ਹੋਈਆਂ ਹਨ, ਉਹਨਾਂ ਦੇ ਵਿੱਚ ਇੱਕ ਨਵੀਂ ਅਪਡੇਟ ਹੈ ਜੀ। ਜਿਹੜੇ ਵੀ ਜ਼ਿਲ੍ਹਿਆਂ ਦੇ ਵਿੱਚ, ਕੁਝ ਜ਼ਿਲ੍ਹਿਆਂ ਦੇ ਵਿੱਚ, ਲਗਭਗ 19 ਜ਼ਿਲ੍ਹਿਆਂ ਦੇ ਵਿੱਚ ਜਿਹੜੀ ਅੰਤਿਮ ਮਿਤੀ ਸੀ ਜਮ੍ਹਾਂ ਕਰਵਾਉਣ ਦੀ, ਫਾਰਮ ਜਮ੍ਹਾਂ ਕਰਵਾਉਣ ਦੀ, ਉਹਦੇ ਵਿੱਚ ਵਾਧਾ ਕੀਤਾ ਗਿਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ, ਪਹਿਲਾ ਵਾਧਾ ਹੈ ਜੀ ਬਰਨਾਲੇ ਜ਼ਿਲ੍ਹੇ ਦਾ। ਬਰਨਾਲੇ ਜ਼ਿਲ੍ਹੇ ਦੇ ਵਿੱਚ ਇਹ ਤਰੀਕ ਕਰ ਦਿੱਤੀ ਗਈ ਹੈ ਜੀ 10/10/2024, 10 ਅਕਤੂਬਰ 2024। ਸਾਰਿਆਂ ਜਿਹੜੇ ਜ਼ਿਲ੍ਹੇ ਦੇ ਵਿੱਚ ਵੀ ਵਾਧਾ ਕੀਤਾ ਗਿਆ ਅੰਤਿਮ ਮਿਤੀ ਦਾ, ਉਹ ਸਾਰੀਆਂ ਮਿਤੀਆਂ ਹਨ ਜੀ 10 ਅਕਤੂਬਰ 2024। ਸੋ ਹੁਣ ਮੈਂ ਅੱਗੇ ਤੁਹਾਨੂੰ ਸਾਰੇ ਪੜ੍ਹ ਕੇ ਸੁਣਾ ਦੇਵਾਂਗਾ, ਡੇਟ ਤੁਹਾਨੂੰ ਮੈਂ ਰਿਪੀਟ ਨਹੀਂ ਕਰਾਂਗਾ, ਕਿਉਂਕਿ ਇੱਕ ਵਾਰ ਤੁਹਾਨੂੰ ਦੱਸ ਦਿੱਤਾ ਕਿ ਸਾਰਿਆਂ ਦੀ ਤਰੀਕ ਜਿਹੜੀ ਵਧਾਈ ਗਈ ਆ, ਉਹ 10 ਅਕਤੂਬਰ 2024 ਤੱਕ ਵਧਾਈ ਗਈ ਆ। ਫਿਰ ਵਧਾਈ ਗਈ ਹੈ ਜੀ ਬਰਨਾਲੇ ਤੋਂ ਬਾਅਦ ਬਠਿੰਡਾ ਦੀ, ਬਠਿੰਡਾ ਤੋਂ ਬਾਅਦ ਵਧਾਈ ਗਈ ਆ ਆਪਣੀ ਫਤਿਹਗੜ੍ਹ ਸਾਹਿਬ ਦੀ। ਤਿੰਨ ਜ਼ਿਲ੍ਹੇ ਹੋ ਗਏ ਜੀ ਇਹ ਫਤਿਹਗੜ੍ਹ ਸਾਹਿਬ ਤੱਕ। ਫਤਿਹਗੜ੍ਹ ਸਾਹਿਬ ਤੋਂ ਬਾਅਦ ਜਿਹੜੀ ਵਧਾਈ ਗਈ ਆ, ਉਹ ਹੈ ਜੀ ਫਾਜ਼ਿਲਕਾ ਦੀ। ਫਾਜ਼ਿਲਕਾ ਤੋਂ ਬਾਅਦ ਫਿਰੋਜ਼ਪੁਰ ਦੀ ਵੀ ਵਧਾ ਦਿੱਤੀ ਗਈ ਜੀ, ਗੁਰਦਾਸਪੁਰ ਦੀ ਵਧਾ ਦਿੱਤੀ ਗਈ ਆ, ਹੁਸ਼ਿਆਰਪੁਰ ਦੀ ਵੀ ਜਿਹੜੀ ਲਾਸਟ ਡੇਟ ਆ 10 ਅਕਤੂਬਰ ਕਰ ਦਿੱਤੀ ਗਈ ਆ, ਜਲੰਧਰ ਦੀ ਵੀ 10 ਅਕਤੂਬਰ 2024 ਕਰ ਦਿੱਤੀ ਗਈ ਆ। ਜਲੰਧਰ ਤੋਂ ਬਾਅਦ ਜੇਕਰ ਦੇਖੀਏ ਆਪਾਂ ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਪਠਾਨਕੋਟ, ਇਹਨਾਂ ਸਾਰਿਆਂ ਦੀ ਤਰੀਕ 10 ਅਕਤੂਬਰ 2024 ਕਰ ਦਿੱਤੀ ਗਈ ਹੈ ਜੀ। ਪਠਾਨਕੋਟ ਤੋਂ ਬਾਅਦ ਪਟਿਆਲਾ, ਰੂਪਨਗਰ, ਰੂਪਨਗਰ ਤੋਂ ਬਾਅਦ ਦੇਖੀਏ SBS ਨਗਰ, ਸ਼ਹੀਦ ਭਗਤ ਸਿੰਘ ਨਗਰ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ, ਹਾਂਜੀ ਇਹ ਵਾਲੀ ਆ, ਅਤੇ ਮੁਕਤਸਰ ਸਾਹਿਬ ਤੋਂ ਬਾਅਦ ਜਿਹੜੀ ਲਾਸਟ ਵਿੱਚ ਹੈ ਜੀ, ਇਹ ਹੈ ਜੀ ਤਰਨ ਤਾਰਨ ਦੀ। ਸੋ ਇਹ ਜ਼ਿਲ੍ਹਿਆਂ ਦੀਆਂ, 19 ਜ਼ਿਲ੍ਹਿਆਂ ਦੀਆਂ ਜਿਹੜੀਆਂ ਲਾਸਟ ਮਿਤੀ ਕਰ ਦਿੱਤੀ ਗਈ ਹੈ ਜੀ 10 ਅਕਤੂਬਰ 2024। ਕਿਹੜੇ ਕਿਹੜੇ ਜ਼ਿਲ੍ਹੇ ਰਹਿ ਗਏ ਜਿਨ੍ਹਾਂ ਦੀ ਡੇਟ ਅਜੇ ਐਕਸਟੈਂਡ ਨਹੀਂ ਹੋਈ, ਮਿਤੀ ਅੰਤਿਮ ਮਿਤੀ ਵਿੱਚ ਵਾਧਾ ਨਹੀਂ ਹੋਇਆ, ਉਹ ਹੈ ਜੀ ਅੰਮ੍ਰਿਤਸਰ ਸਾਹਿਬ, ਫਰੀਦਕੋਟ, ਮੋਗਾ ਅਤੇ SAS ਨਗਰ ਮੋਹਾਲੀ। ਦੇਖੋ, ਫਰੀਦਕੋਟ ਦੀ ਹੋ ਸਕਦਾ ਅੱਜ ਇਹਦਾ ਨੋਟੀਫਿਕੇਸ਼ਨ ਆ ਜਾਵੇ, ਜੇ ਕੋਈ ਫਰੀਦਕੋਟ ਵਾਲਾ ਦੇਖ ਰਿਹਾ, ਕਿਉਂਕਿ ਕੱਲ੍ਹ ਜਿਵੇਂ ਕਿ ਤੁਹਾਨੂੰ ਪਤਾ ਕਿ ਫਰੀਦਕੋਟ ਵਿੱਚ ਛੁੱਟੀ ਸੀ। ਸੋ ਹੋ ਸਕਦਾ ਅੱਜ ਇਸ ਦੀ ਅੰਤਿਮ ਮਿਤੀ ਵਿੱਚ ਵਾਧਾ ਹੋ ਜਾਵੇ, ਜਾਂ ਇਹ ਚਾਰ ਜ਼ਿਲ੍ਹਿਆਂ ਵਿੱਚ ਵਾਧਾ ਹੋ ਵੀ ਸਕਦਾ, ਹੋ ਸਕਦਾ ਨਾ ਵੀ ਹੋਵੇ। ਸੋ ਜਿਹੜੇ ਵੀ 19 ਜ਼ਿਲ੍ਹਿਆਂ ਦੇ ਵਿੱਚ ਜਿਨ੍ਹਾਂ ਨੇ ਜੇ ਕਿਸੇ ਦਾ ਫਾਰਮ ਜਮ੍ਹਾਂ ਕਰਵਾਉਣ 'ਤੇ ਰਹਿ ਗਿਆ ਸੀ, ਸੋ ਉਹ ਆਪਣੇ ਫਾਰਮ ਹੁਣ ਜਮ੍ਹਾਂ ਇੱਥੇ ਕਰਵਾ ਸਕਦੇ ਨੇ। ਇੱਕ ਹੋਰ ਇੰਪੋਰਟੈਂਟ ਗੱਲ ਸੀ ਜੀ ਚਾਰ ਜ਼ਿਲ੍ਹਿਆਂ ਦੇ ਲਈ, ਜਿਨ੍ਹਾਂ ਦੇ ਵਿੱਚ ਬਠਿੰਡਾ ਹੈ। ਦੇਖਿਆ ਜਾਵੇ ਤਾਂ ਬਠਿੰਡੇ ਦੀਆਂ ਪਹਿਲਾਂ ਅਸਾਮੀਆਂ ਸੀ ਜੀ 355 ਅਤੇ 178, ਸੌਰੀ ਪਹਿਲਾਂ ਅਸਾਮੀਆਂ ਜਿਹੜੀਆਂ ਘੱਟ ਸੀ ਜੀ, ਇਹ ਹੁਣ ਸੋਧੀ ਗਈਆਂ ਅਸਾਮੀਆਂ ਨੇ ਜੀ। ਪਿੰਡਾਂ ਦੇ ਵਿੱਚ ਹੋ ਗਈਆਂ ਜੀ 355 ਅਸਾਮੀਆਂ ਹੋ ਚੁੱਕੀਆਂ ਨੇ ਹੁਣ, ਅਤੇ ਸ਼ਹਿਰਾਂ ਦੇ ਵਿੱਚ ਹੋ ਚੁੱਕੀਆਂ ਨੇ 178 ਅਸਾਮੀਆਂ। ਜੇਕਰ ਤੁਹਾਡਾ ਪਹਿਲਾਂ ਵਾਰਡ ਜਾਂ ਜ਼ਿਲ੍ਹੇ ਜਾਂ ਪਿੰਡ ਦਾ ਨਾਮ ਪਹਿਲਾਂ ਨਹੀਂ ਸੀ, ਤੁਸੀਂ ਹੁਣ ਦੁਬਾਰਾ ਚੈੱਕ ਕਰ ਲਓ, ਹੋ ਸਕਦਾ ਤੁਹਾਡੇ ਪਿੰਡ ਜ਼ਿਲ੍ਹੇ ਦਾ ਨਾਮ ਇਸ ਵਿੱਚ, ਪਿੰਡ ਸ਼ਹਿਰ ਦਾ ਨਾਮ ਇਸ ਵਿੱਚ ਆ ਗਿਆ ਹੋਵੇ। ਜਿਵੇਂ ਕਿ ਮੈਂ ਤੁਹਾਨੂੰ ਦਿਖਾ ਸਕਦਾ ਇੱਕ ਵਾਰ, ਇਹ ਨਵੀਂ ਅਪਡੇਟ ਵਾਲੀ ਬਠਿੰਡਾ ਜ਼ਿਲ੍ਹੇ ਦੀ ਲਿਸਟ ਇਹਨਾਂ ਨੇ ਹੁਣ ਦੁਬਾਰਾ ਪਾਈ ਹੈ। ਇਸੇ ਪ੍ਰਕਾਰ ਇਹ ਹੋ ਗਿਆ ਜੀ ਬਠਿੰਡਾ ਦੀ ਗੱਲ। ਬਠਿੰਡਾ ਤੋਂ ਬਾਅਦ ਜਿਹੜੀ ਦੂਜਾ ਜ਼ਿਲ੍ਹਾ ਹੈ ਜੀ, ਉਹ ਹੈ ਜੀ ਫਾਜ਼ਿਲਕਾ। ਹਾਂਜੀ, ਫਾਜ਼ਿਲਕਾ ਜ਼ਿਲ੍ਹੇ ਦੀ ਵੀ ਜਿਹੜਾ ਇਹਦੇ ਵਿੱਚ ਵੀ ਇੱਕ ਕੋਰੀਜੈਂਡਮ ਆਇਆ, ਭਾਵ ਕੁਝ ਅਪਡੇਸ਼ਨ ਹੋਈ ਆ, ਉਹ ਹੈ ਜੀ ਜੋੜਕੀ ਅੰਧੇਵਾਲੀ ਦੀ। ਇਹਦੀ ਇੱਕ ਵੈਕੈਂਸੀ ਹੈ ਜਿਹੜੀ ਫਾਜ਼ਿਲਕਾ ਦੇ ਪੇਂਡੂ ਖੇਤਰ ਅਧੀਨ ਖਾਲੀ ਅਸਾਮੀ ਦੀ ਇੱਕ ਵੈਕੈਂਸੀ ਵਧਾਈ ਗਈ ਹੈ। ਇੱਥੇ ਹੋ ਸਕਦਾ ਪਹਿਲਾਂ ਨਾ ਹੋਵੇ, ਹੁਣ ਇਹ ਇੱਕ ਹੋ ਗਈ। ਇਹ ਫਾਜ਼ਿਲਕਾ ਵਾਲੇ ਵੀ ਜਿਹੜੇ ਇਸ ਵੀਡੀਓ ਦੇਖ ਰਹੇ ਨੇ, ਉਹ ਵੀ ਤੁਸੀਂ ਆਪਣਾ ਅਫੀਸ਼ੀਅਲ ਵੈਬਸਾਈਟ ਉੱਪਰ ਜਾ ਕੇ ਆਪਣੇ ਫਾਜ਼ਿਲਕਾ ਦਾ ਨੋਟਿਸ ਤੁਸੀਂ ਚੈੱਕ ਕਰ ਲਿਓ ਕਿ ਕਿਹੜੇ ਪਿੰਡ ਜਾਂ ਨਗਰ ਦੀ ਜਾਂ ਸ਼ਹਿਰ ਦੀ ਜਿਹੜੀ ਅਸਾਮੀ ਆ ਉਹ ਵਧਾਈ ਘਟਾਈ ਗਈ ਆ। ਇਸੇ ਪ੍ਰਕਾਰ ਨਾਲ ਜਲੰਧਰ ਦੀ ਵੀ ਅਸਾਮੀ ਦਾ ਜਿਹੜਾ ਕੁਝ ਵੱਧ ਘੱਟ ਕੀਤਾ ਗਿਆ ਜੀ, ਦੇਖਦੇ ਹਾਂ ਆਪਾਂ ਕੀ ਹੈ ਜੀ ਇਹ। ਇਹਦੇ ਵਿੱਚ ਮਹਿਤਪੁਰ ਦੀਆਂ ਅਸਾਮੀਆਂ ਦਾ ਕੁਝ ਜਿਹੜੀਆਂ ਤਿੰਨ ਪਹਿਲਾਂ ਤਿੰਨ ਸੀ ਅਤੇ ਹੁਣ ਉਹ ਕਰ ਦਿੱਤੀਆਂ ਗਈਆਂ ਨੇ 7। ਸੋ ਇਹ ਜਲੰਧਰ ਵਾਲੇ ਆਪਣਾ ਇੱਕ ਵਾਰ ਇਸ ਨੂੰ ਚੈੱਕ ਕਰ ਸਕਦੇ ਨੇ। ਇਹ ਜਿਹੜੀਆਂ ਨਵੀਆਂ ਅਸਾਮੀਆਂ ਨੇ, ਪਹਿਲਾਂ ਸੀਗੀਆਂ ਜਿਹੜੀਆਂ ਉਹ 221 ਸੀ, ਸ਼ਹਿਰੀ ਅਸਾਮੀ ਦੀ ਗੱਲ ਕਰਦੇ ਹਾਂ, ਹੁਣ ਹੋ ਗਈਆਂ ਜੀ 225। ਸੋ ਇਹ ਤੁਸੀਂ ਇੱਕ ਵਾਰ ਆਪਣਾ ਫਾਜ਼ਿਲਕਾ ਜਿਹੜੇ ਹੈ ਜਲੰਧਰ ਵਾਲੇ ਵੀ ਆਪਣੀ ਜਿਹੜੀ ਵੈਬਸਾਈਟ ਉੱਪਰ ਜਾ ਕੇ ਆਪਣਾ ਚੈੱਕ ਕਰ ਸਕਦੇ ਨੇ। ਲਾਸਟ ਵਿੱਚ ਹੈ ਜੀ ਅੱਜ ਰੂਪਨਗਰ ਵਿੱਚ ਕਾਫੀ ਅਦਲਾ ਬਦਲੀ ਕੀਤੀ ਗਈ ਹੈ ਜੀ। ਇਹ ਤੁਸੀਂ ਆਪਣਾ ਪਿੰਡ ਸ਼ਹਿਰ ਦਾ ਨਾਮ ਜਾ ਕੇ ਚੈੱਕ ਕਰ ਲਿਓ। ਜਿਵੇਂ ਕਿ ਦੇਖਿਆ ਜਾਵੇ ਪਹਿਲਾਂ ਜਿਹੜੀਆਂ ਅਸਾਮੀਆਂ ਸੀ ਉਹ ਸੀ 359 160 ਅਤੇ ਸੋਧੀਆਂ ਗਈਆਂ ਅਸਾਮੀਆਂ ਹੁਣ ਕਿੰਨੀਆਂ ਕਰਤੀਆਂ ਜੀ, 359 ਤੋਂ ਵਧਾ ਕੇ 385 ਕਰ ਦਿੱਤੀਆਂ ਗਈਆਂ ਹਨ। ਸੋ ਆਪਣੇ ਆਪਣੇ ਜ਼ਿਲ੍ਹੇ ਦਾ ਤੁਸੀਂ ਇੱਥੇ ਚਾਰ ਜ਼ਿਲ੍ਹੇ ਨੇ ਜਿਹੜੇ, ਇਹਨਾਂ ਦੇ ਵਿੱਚ ਕੋਈ ਵਾਧਾ ਘਾਟਾ ਕੀਤਾ ਗਿਆ, ਇਹ ਤੁਸੀਂ ਆਪਣਾ ਚੈੱਕ ਕਰ ਲਿਓ। ਅਤੇ ਬਾਕੀ ਜਿਹੜੇ ਜ਼ਿਲ੍ਹਿਆਂ ਦੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਉਹਨਾਂ ਦੀਆਂ ਅੰਤਿਮ ਮਿਤੀਆਂ ਵਿੱਚ ਵਾਧਾ ਹੋ ਚੁੱਕਿਆ। ਜੇਕਰ ਕਿਸੇ ਵੀ ਕੈਂਡੀਡੇਟ ਦੀ ਫਾਈਲ ਅਜੇ ਨਹੀਂ ਲਗਾਈ ਸੀ, ਉਹਨਾਂ ਨੇ ਆਪਣਾ ਫਾਈਲ ਅਪਲਾਈ ਨਹੀਂ ਕੀਤਾ ਸੀ, ਸੋ ਉਹ ਹੁਣ ਉਹਨਾਂ ਨੂੰ ਟਾਈਮ ਮਿਲ ਚੁੱਕਿਆ ਅਤੇ ਉਹ ਆਪਣਾ ਜਿਹੜਾ ਹੈ ਇਸ ਵਿੱਚ ਆਪਣੀ ਫਾਈਲ ਲਗਾ ਸਕਦੇ ਨੇ। ਹੁਣ ਤੁਹਾਡੇ ਜਿਹੜੇ ਨਵੇਂ ਵੀਡੀਓ ਦੇਖ ਰਹੇ ਕਿ ਪਹਿਲੀ ਵਾਰ ਦੇਖ ਰਹੇ ਹੋਣਗੇ, ਉਹਨਾਂ ਦੇ ਕੁਐਸਚਨ ਹੋਣਗੇ ਫਾਰਮ ਕਿੱਥੋਂ ਮਿਲੇਗਾ, ਅਪਲਾਈ ਕਿਵੇਂ ਕਰਨਾ। ਇਹਦੇ ਲਈ ਮੈਂ ਆਲਰੇਡੀ ਦੋ ਤਿੰਨ ਵੀਡੀਓ ਪਹਿਲਾਂ ਹੀ ਪਾ ਚੁੱਕਿਆ ਜਿਹੜੀਆਂ ਕਿ ਆਪਣੇ ਚੈਨਲ ਦੇ ਉੱਪਰ ਪਈਆਂ ਨੇ। ਉਹ ਤੁਹਾਨੂੰ ਕਮੈਂਟ ਬਾਕਸ ਵਿੱਚ ਮੈਂ ਉਹਨਾਂ ਸਾਰੀਆਂ ਦਾ ਲਿੰਕ ਪ੍ਰੋਵਾਈਡ ਕਰਵਾ ਦੇਵਾਂਗਾ। ਪਹਿਲਾਂ ਉਹਨਾਂ ਨੂੰ ਜਾ ਕੇ ਚੈੱਕ ਕਰ ਲਿਓ। ਜੇਕਰ ਤੁਹਾਡਾ ਉਹਨਾਂ ਦੇ ਵਿੱਚੋਂ ਵੀ ਕੋਈ ਸਵਾਲ ਦਾ ਹੱਲ ਨਹੀਂ ਹੁੰਦਾ, ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਨੀਚੇ ਸਵਾਲ ਪੁੱਛ ਸਕਦੇ ਹੋ। ਮੈਂ ਤੁਹਾਡੀ ਕੋਸ਼ਿਸ਼ ਕਰਾਂਗਾ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦੇਣ ਦੀ। ਸੋ ਜੇ ਕੋਈ ਹੋਰ ਅਪਡੇਸ਼ਨ ਹੁੰਦੀ ਹੈ ਤਾਂ ਮੈਂ ਤੁਹਾਨੂੰ ਜ਼ਰੂਰ ਪ੍ਰੋਵਾਈਡ ਕਰਵਾਵਾਂਗਾ ਜੀ। ਧੰਨਵਾਦ ਜੀ।